ਅੱਖਰਾਂ ਵਿੱਚ ਸਮੁੰਦਰ ਰੱਖਾਂ ਮੈਂ ਇਕਬਾਲ ਪੰਜਾਬੀ ਦਾ, ਝੱਖੜਾਂ ਦੇ ਵਿੱਚ ਰੱਖ ਦਿੱਤਾ ਏ ਦੀਵਾ ਬਾਲ ਪੰਜਾਬੀ ਦਾ। ਮਾਂ ਬੋਲੀ ਦੇ ਘਰ ਵਿੱਚ ਹਾਲਤ ਕੰਮੀ ਵਰਗੀ ਵੇਖ ਰਿਹਾ, ਵਿੱਚ ਪਰਦੇਸਾਂ ਕੀ ਹੋਵੇਗਾ ਖੌਰੇ ਹਾਲ ਪੰਜਾਬੀ ਦਾ। ਮਾਂ ਬੋਲੀ ਪੰਜਾਬੀ ਦਿਵਸ ਤੇ ਸਾਰੇ ਹੀ ਪੰਜਾਬੀਆਂ ਨੂੰ ਮੁਬਾਰਕਾਂ। ਸਾਨੂੰ ਸਾਰਿਆਂ ਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ ਕਿ ਮਾਂ ਬੋਲੀ ਕਰਕੇ ਸਾਨੂੰ ਬਹੁਤ ਜ਼ਿਆਦਾ ਮਾਣ ਸਨਮਾਨ ਅਤੇ ਇੱਕ ਵੱਖਰੀ ਪਛਾਣ ਪੂਰੀ ਦੁਨੀਆ ਦੇ ਵਿੱਚ ਮਿਲ ਰਹੀ ਹੈ। ਅੱਜ ਦੁਨੀਆ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਜਿੱਥੇ ਵੀ ਪੰਜਾਬੀ ਵੱਸਦੇ ਨੇ, ਉੱਥੇ ਪੰਜਾਬੀ ਦਾ ਬੋਲਬਾਲਾ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ। ਭਾਵੇਂ ਕਿ ਉਹ ਅਖਬਾਰ ਹੈ, ਰੇਡੀਓ ਹੈ ਜਾਂ ਟੀਵੀ ਹੈ, ਇਸ ਦੇ ਜ਼ਰੀਏ ਬਹੁਤ ਸਾਰੇ ਪੰਜਾਬੀ ਐਸੇ ਨੇ ਜਿਹੜੇ ਆਪਣੀ ਰੋਜ਼ੀ ਰੋਟੀ ਕਮਾ ਰਹੇ ਨੇ। ਤੇ ਸਾਨੂੰ ਵੀ ਸਾਰਿਆਂ ਨੂੰ ਹੋਰ ਕੋਸ਼ਿਸ਼ ਕਰਨੀ ਚਾਹੀਦੀ ਕਿ ਸੋਸ਼ਲ ਮੀਡੀਆ ਦੇ ਨਾਲ ਨਾਲ ਇਸ ਤੋਂ ਬਾਹਰ ਆ ਕੇ ਵੀ ਜੋ ਸਾਡੀਆਂ
ਈੜੀ, ਸੱਸਾ, ਹਾਹਾ, ਖੱਖਾ, ਘੱਘਾ, ਘੱਘਾ, ਗੱਗਾ, ਚੱਚਾ, ਚੱਚਾ, ਜੱਜਾ, ਜੱਜਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10।
40 2 42, 40 3 43, 40 4 44,
40 2 42, 40 3 43, 40 4 44, 40 5 45,
40 5 45, 40 6 46, 40 7 47,
40 6 46, 40 7 47,
40 8 48,
40 8 48,
40 9 49।
ਖੱਖਾ, ਗੱਗਾ, ਘੱਘਾ, ਨੰਨਾ, ਚੱਚਾ, ਸ਼ੱਸ਼ਾ।
ਗੱਗਾ, ਘੱਘਾ, ਨੰਨਾ, ਚੱਚਾ, ਸ਼ੱਸ਼ਾ,
ਸੋਮਵਾਰ, ਮੰਗਲਵਾਰ, ਬੁੱਧਵਾਰ,
ਸੋਮਵਾਰ, ਮੰਗਲਵਾਰ,
ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ।
ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ। ਜੇਠ, ਹਾੜ, ਸਾਉਣ, ਭਾਦਰੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ।
ਜੇਠ, ਹਾੜ, ਸਾਉਣ, ਭਾਦਰੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਕੰਨਾ ਸੱਸਾ ਪਾਸ।
ਪੱਪੇ ਸਿਹਾਰੀ ਟੈਂਕਾ ਪਿੱਟ।
ਪੱਪੇ ਸਿਹਾਰੀ ਟੈਂਕਾ ਪਿੱਟ।
ਪੱਪੇ ਸਿਹਾਰੀ ਕੱਕਾ ਪਿੱਕ।
ਪੱਪੇ ਸਿਹਾਰੀ ਕੱਕਾ ਪਿੱਕ।
ਪੱਪੇ ਬਿਹਾਰੀ ਲੱਲਾ ਕੰਨਾ ਪੀਲਾ।
ਪੱਪੇ ਬਿਹਾਰੀ ਲੱਲਾ ਕੰਨਾ ਪੀਲਾ। 10 3 13।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਗਾਣਾ ਸੁਣਾਉਂਗਾ। ਮੈਂ ਪੰਜਾਬੀ ਗੁਰੂਆਂ ਪੀਰਾਂ ਅਵਤਾਰਾਂ ਦੀ ਬੋਲੀ, ਮਾਂ ਦੀ ਮਮਤਾ ਵਰਗੀ ਮਿੱਠੀ, ਦੁੱਧ ਵਿੱਚ ਮਿਸ਼ਰੀ ਘੋਲੀ। ਰੱਜ ਰੱਜ ਲਾਡ ਲਡਾਇਆ ਤੈਨੂੰ, ਲੋਰੀਆਂ ਨਾਲ ਖਿਡਾਇਆ ਤੈਨੂੰ। ਹੋ ਰੱਜ ਰੱਜ ਲਾਡ ਲਡਾਇਆ ਤੈਨੂੰ, ਲੋਰੀਆਂ ਨਾਲ ਖਿਡਾਇਆ ਤੈਨੂੰ। ਮੈਂ ਹੀ ਬੋਲਣ ਲਾਇਆ ਤੈਨੂੰ, ਮੈਂ ਹੀ ਬੋਲਣ ਲਾਇਆ ਤੈਨੂੰ, ਭੁੱਲ ਗਿਆ ਮੇਰਾ ਪਿਆਰ ਵੇ ਮੈਂ ਤੇਰੀ maa de boli ਆਂ, maa de boli ਆਂ, ਮੈਨੂੰ ਆਉਣਾ ਮਨੋਂ ਵਿਸਾਰ ਵੇ ਮੈਂ ਤੇਰੀ maa de boli ਆਂ, ਵੇ ਮੈਂ ਤੇਰੀ maa de boli ਆਂ, ਵੇ ਮੈਂ ਤੇਰੀ maa de boli ਆਂ।
ਸਵੇਰ ਦਾ ਵੇਲਾ ਸੀ, ਇੱਕ ਨਿੱਕਾ ਜਿਹਾ ਲੇਲਾ ਸੀ। ਉਹ ਜੰਗਲ ਵਿੱਚ ਜਾ ਰਿਹਾ ਸੀ, ਉੱਚੀ ਉੱਚੀ ਗਾ ਰਿਹਾ ਸੀ। ਨਾਨੀ ਮਾਂ ਕੋਲ ਜਾਊਂਗਾ, ਦੁੱਧ ਮਲਾਈਆਂ ਖਾਊਂਗਾ, ਮੋਟਾ ਹੋ ਕੇ ਆਊਂਗਾ। ਲੇਲਾ ਨੂੰ ਗਾਉਂਦਾ ਸੁਣ ਕੇ ਇੱਕ ਬਘਿਆੜ ਆ ਗਿਆ। ਬਘਿਆੜ ਵੱਲ ਵੇਖ ਕੇ ਲੇਲਾ ਘਬਰਾ ਗਿਆ। ਬਘਿਆੜ ਕਹਿਣ ਲੱਗਾ, ਮੁੱਛਾਂ ਨੂੰ ਵੇਖ।
ਲੋੜ ਮੁਸੀਬਤਾਂ ਦੀ, ਜਿਉਂਦੇ ਜੀ ਅਸੀਂ ਭੁੱਲ ਨਹੀਂ ਸਕਦੇ ਦੇਣ ਬਜ਼ੁਰਗਾਂ ਦੀ ਤੇ ਤੇਗ ਸ਼ਹੀਦ।
ਬੱਕੀ 'ਚ ਵੱਜਿਆ।
ਹੁਣ ਚੱਕ ਲੋ ਗਰੀਬ ਨੂੰ, ਹਸਪਤਾਲ ਚੱਲੀਏ, ਕਰਜ਼ਾ ਹੀ ਬਹੁਤਾ, ਆਪਣੇ ਆਪ ਨੂੰ ਬਚਾ ਲਈਏ।
ਹਸਪਤਾਲ ਪਹੁੰਚੇ, ਨਰਸ ਨੇ ਪਾਇਆ ਸਾਨੂੰ ਮੰਜੇ।
ਡਾਕਟਰ ਨੇ ਕੀਤਾ।
ਨੂੰ ਆਪਣੀ ਗੁਰੂਆਂ ਦੀ ਬੋਲੀ ਹੈ। ਜੇ ਆਪਾਂ ਆਪਣੀ
ਇੱਕ ਸੱਪ ਰਹਿੰਦਾ ਸੀ। ਉਹ ਬਹੁਤ ਵੱਡਾ, ਜ਼ਹਿਰੀਲਾ ਤੇ ਹੰਕਾਰੀ ਸੀ। ਉਹ ਆਪਣੇ ਰਾਹ ਵਿੱਚ ਆਉਣ ਵਾਲੇ ਹਰ ਜੀਅ ਨੂੰ ਡੱਸ ਰਹਿੰਦਾ ਸੀ। ਉਸ ਦੀ ਇਸ ਵਤੀਰੇ ਤੋਂ ਪਿੰਡ ਦੇ ਲੋਕ ਬਹੁਤ ਭੈਭੀਤ ਸਨ। ਇੱਕ ਦਿਨ ਪਿੰਡ ਦੇ ਕੁਝ ਬਜ਼ੁਰਗਾਂ ਨੇ ਕੁਦਰਤ ਰਾਣੀ ਅੱਗੇ ਜਾ ਕੇ ਬੇਨਤੀ ਕੀਤੀ, ਹੇ ਕੁਦਰਤ ਰਾਣੀ, ਹੇ।
ਬੋਲ, ਇਹਨੂੰ ਗਿਆਨ ਚਾਹੀਦਾ, ਆਪਣੀ punjabi ਸਿੱਖਣੀ ਹੈ ਉਹਦੀ ਮਾਂ ਬੋਲੀ ਦੀ। ਠੀਕ ਹੈ। ਬੋਲ ਤੇਰੇ ਅਨਮੋਲ ਅੰਮੀਏ ਮਾਂ ਬੋਲੀ ਵਿੱਚ ਬੋਲ, ਮਾਂ ਬੋਲੀ ਵਿੱਚ ਬੋਲ, ਅੰਮੀਏ ਮਾਂ ਬੋਲੀ ਵਿੱਚ ਬੋਲ। ਅੰਮੀ ਮੇਰੀ ਪਿਆਰੀ ਅੰਮੀ, ਪਿਆਰੀ ਤੇ ਸਚਿਆਰੀ ਅੰਮੀ, ਰੱਬ ਤੋਂ ਵੱਧ ਨਹੀਂ ਅੰਮੀ, ਇਹ ਵੀ ਜ਼ਿੰਮੇਦਾਰੀ ਅੰਮੀ। ਦੋ ਪਲ ਬਹਿ ਕੇ ਕੋਲ, ਅੰਮੀਏ ਮਾਂ ਬੋਲੀ ਵਿੱਚ ਬੋਲ, ਮਾਂ ਬੋਲੀ ਵਿੱਚ ਬੋਲ, ਅੰਮੀਏ ਮਾਂ ਬੋਲੀ ਵਿੱਚ ਬੋਲ।
ਚੱਲ ਚੱਲੀਏ ਪੁਰਾਣੀ ਦਿੱਲੀ, ਖਰੀਦਣਾ ਆਪਾਂ ਝਾੜੂ ਜਿਹਦੇ ਵਿੱਚ ਹੋਵੇ ਤੀਲੀ।
ਸੋਹਣੇ ਕੱਪੜੇ ਪਾ ਕੇ ਜਾਣਾ ਅਤੇ ਅੱਜ ਆਪਾਂ ਬਾਹਰੋਂ ਹੀ ਖਾਣਾ। ਬਿੱਲੀ ਮੇਰੀ ਬਾਹਰ ਜਾਣ ਤੋਂ ਡਰੇ, ਮੈਂ ਕਿਹਾ ਚੱਲ ਬਿੱਲੀਏ, ਬਾਹਰ ਗਿਆਂ ਨੂੰ ਹੋ ਗਏ ਬਹੁਤ ਵਰ੍ਹੇ। ਬਿੱਲੀ ਮੇਰੀ ਬਹੁਤ ਡਰੇ, ਮੈਂ ਚਲਾ ਕੇ ਮਾਰੀ ਪਰੇ। ਬਿੱਲੀ ਹੋਈ ਮੇਰੇ ਨਾਲ ਉਦਾਸ, ਜਾ ਕੇ ਬੈਠ ਗਈ ਆਪਣੇ ਮੰਜੇ ਤੇ ਸੀ ਜੋ ਉਸਦੀ ਬਹੁਤ ਖਾਸ।
ਬਿੱਲੀ, ਸੌਰੀ, ਮੇਰੀ ਪਿਆਰੀ ਬਿੱਲੀ ਅੱਗੇ ਤੋਂ ਨਾ ਗਈਂ ਮੇਰੇ ਨਾਲ ਪੁਰਾਣੀ ਦਿੱਲੀ। ਕਵਿਤਾ ਪੜ੍ਹਨ ਲੱਗਿਆ ਇਹ ਧਰਤੀ ਮਾਂ ਬਾਰੇ ਆ, ਮਦਰ ਅਰਥ।
ਮੇਰੀ ਪਿਆਰੀ ਧਰਤੀ ਮਾਂ, ਠੰਡੀ ਮਿੱਠੜੀ ਤੇਰੀ ਛਾਂ।
ਸੋਹਣੇ ਤੇਰੇ ਜੰਗਲ ਬੇਲੇ, ਜੰਗਲ ਦੇ ਵਿੱਚ ਲੱਗਦੇ ਮੇਲੇ, ਸੋਹਣੇ ਨੇ ਮੰਦਰ ਗੁਰਦੁਆਰੇ, ਸੋਹਣੇ ਤੇਰੇ ਸ਼ਹਿਰ ਕਿਲ੍ਹਾ, ਮੇਰੀ ਪਿਆਰੀ ਧਰਤੀ ਮਾਂ।
ਹਰੀਆਂ ਭਰੀਆਂ ਫਸਲਾਂ ਮਹਿਕਣ, ਫੁੱਲ ਵੀ ਰੰਗ ਬਿਰੰਗੇ ਟਹਿਕਣ, ਚੱਪੇ ਚੱਪੇ ਖੁਸ਼ਬੂ ਮਹਿਕੇ, ਲਹਿਰ ਬਹਿਰ ਲੱਗੀ ਹਰ ਥਾਂ, ਮੇਰੀ ਪਿਆਰੀ ਧਰਤੀ ਮਾਂ।
ਵੱਖੋ ਵੱਖਰੇ ਮੌਸਮ ਲਿਆਵੇ, ਦਿਨ ਤੇ ਰਾਤ ਤੂੰ ਹੀ ਬਣਾਵੇ, ਤੁਰੀ ਦਿਆਲੀ ਚੱਕਰ ਲਾ ਕੇ, ਸਭ ਨੂੰ ਕਰੇ ਦੇਵਾਂ ਹਰਾ, ਸਭ ਨੂੰ ਕਰ ਦੇਵੇ ਹਰਾ, ਮੇਰੀ ਪਿਆਰੀ ਧਰਤੀ ਮਾਂ।
ਨਦੀਆਂ ਲਹਿਰਾਂ ਨਹਿਰਾਂ ਰੌਣਕ ਲਾਈ, ਸਭ ਪਾਸੇ ਹਰਿਆਲੀ ਛਾਈ, ਚਰ ਚਰ ਕਰਦੇ ਡਿੱਗਦੇ ਝਰਨੇ, ਸੰਗੀਤਮਈ ਕਰਦੇ ਛਾਂ ਛਾਂ, ਮੇਰੀ ਪਿਆਰੀ ਧਰਤੀ ਮਾਂ।
This guy's like a reading tablet. Not that, not that. Is it?